ਆ ਆ ਵੇਖੀ, ਆ ਵੇਖੀ, ਆ ਵੇਖ। ਬਾਈ ਬਿੱਲੂ ਦੇ ਖੇਤਾਂ 'ਚ ਆਏ ਆ, ਜਿਹੜੀ ਵੀਰ ਬਾਈ ਨੇ ਠੇਕੇ ਜ਼ਮੀਨ ਲਈ ਹੋਈ ਆ, ਲਗਭਗ ਕਹਿੰਦੇ ਵੀ ਪੰਜਾਹ ਸੱਠ ਕਿੱਲਿਆਂ ਦੀ ਠੇਕੇ ਵਾਹੀ ਕਰਦੇ ਆ, ਬਾਰਾਂ ਤੇਰਾਂ ਕਿੱਲੇ ਆਪਦੇ ਨੇ, ਬਾਕੀ ਸਾਰੀ ਠੇਕੇ ਤੇ ਆ। ਤੇ ਬਾਈ ਜਦੋਂ ਅਸੀਂ ਵੀਡੀਓ ਬਣਾਉਂਦੇ ਸੀ ਤੇ ਬਾਈ ਕਹਿੰਦਾ ਵੀ ਮੇਰੇ ਤਾਂ ਤਕਰੀਬਨ ਸਾਰੇ ਵਾਹਣ 'ਚ ਹੀ ਬੌਣਾ ਰੋਗ ਆ ਗਿਆ। ਤੇ ਮੈਂ ਕਿਹਾ ਯਾਰ ਬੌਣਾ ਰੋਗ ਮੈਂ ਤਾਂ ਅਸਲੀਅਤ 'ਚ ਪਹਿਲੀ ਵਾਰੀ ਦੇਖਿਆ, ਕਿਉਂਕਿ ਸਾਡੇ ਏਰੀਏ 'ਚ ਬਿਲਕੁਲ ਘੱਟ ਆ। ਤੇ ਆਹ ਦੇਖੋ ਤੁਸੀਂ ਬੌਣਾ ਰੋਗ ਦਾ ਪ੍ਰਕੋਪ। ਬਾਈ ਬਿੱਲੂ ਕਿੰਨੇ ਥਾਂ 'ਚ ਆ ਬੌਣਾ ਰੋਗ ਯਾਰ?
ਇਹ ਪੰਜ ਤੋਂ ਛੇ ਕਿੱਲੇ ਹੋਣਗੇ।
ਪੰਜ ਛੇ ਕਿੱਲੇ, ਤੇ ਠੇਕੇ ਤੇਰੇ ਕੋਲ ਪੰਜਾਹ ਕਿੱਲੇ ਆ ਤੇ ਛੇ ਕਿੱਲੇ ਤਾਂ ਫਿਰ ਗਏ, ਛੇ ਗਏ।
ਛੇ ਗਏ।
ਤੇ ਸਾਰੇ ਇਹ ਕੀ ਗੱਲ ਬੀਬੂ 'ਚ ਫਾਲਟ ਆ ਕਿ ਕੀ ਚੱਕਰ ਆ ਇਹ?
ਇਹ ਐਤਕੀ ਜਿੰਨੀ ਫਸਲ ਅਗੇਤੀ ਲੱਗੀ ਆ ਉਹਨੂੰ ਉਹਦੇ 'ਚ ਜ਼ਿਆਦਾ ਆਇਆ ਯਾਰ।
ਉਹਦੇ ਚ ਆਇਆ ਕੋਈ ਵਾਇਰਸ ਦਾ ਪਤਾ ਲੱਗਿਆ? ਕੋਈ ਸਪਰੇਅ ਸਪਰੂ ਨਹੀਂ ਕੀਤੀ ਸੀ ਉਹ ਤੋਂ ਫਿਰ?
ਸਪਰੇਹਾਂ ਵੀ ਕਰੀਆਂ ਨੇ, ਕੋਈ ਹੱਲ ਨਹੀਂ ਹੋਇਆ।
ਪਤਾ ਕਦੋਂ ਲੱਗ ਗਿਆ ਸੀ ਵੀ ਤੈਨੂੰ ਬੌਣਾ ਰੋਗ ਆ ਗਿਆ ਵੀ ਇਹ?
ਪਤਾ ਡੇਢ ਕੁ ਮਹੀਨੇ ਮਗਰ ਲੱਗੇ।
ਡੇਢ ਮਹੀਨਾ ਜਦੋਂ ਇਹ ਨਿਸ- ਨਿਸਰਿਆ ਨਾ, ਬਾਕੀ ਨਿਸਰਿਆ।
ਪਹਿਲਾਂ ਵਧੀਆ ਖੜੀ ਸਾਰੀਆਂ ਫਸਲਾਂ ਵਾਂਗੂ, ਪੂਰੀ ਵਧੀਆ ਖੜੀ।
ਪਹਿਲਾਂ ਯਾਨੀ ਕਿ ਵਧੀਆ ਸੀ, ਵਿਖਾਏਗਾ ਅੰਦਰ? ਅੰਦਰ ਚਲੀ ਆ ਜਾ, ਅੰਦਰ ਇੱਧਰ ਆ ਜਾ। ਲੈ ਵੀ ਮਿੱਤਰੋ ਆਹ ਹਾਲ ਆ, ਇਹਨੂੰ ਕਹਿੰਦੇ ਆ ਹਲਦੀ ਵੀ ਆ ਵਿੱਚ ਇਹਦੇ।
ਹਲਦੀ ਬਹੁਤ ਜ਼ਿਆਦਾ,
ਤੇਰਾ ਭਲਾ ਜੀ ਸੀ। ਲੈ ਜਿਹੜੇ ਦਾਣੇ ਆ ਉਹਨਾਂ ਨੂੰ ਹਲਦੀ ਆ ਤੇ ਜਿੱਥੇ ਹੈ ਨਹੀਂ ਉਹਨੂੰ ਬੌਣਾ ਰੋਗ ਪਿਆ ਖੜਾ।
ਜਿਹੜੇ ਦਾਣੇ ਹੈਗੇ ਆ ਉਹਨਾਂ ਨੂੰ ਹਲਦੀ।
ਤੇ ਇਹ ਸਾਰਾ ਏਰੀਆ ਬੁਰਾ ਹਾਲ ਹੀ ਆ। ਲੈ ਬਾਈ ਕੱਪੜੇ ਖਰਾਬ ਹੋ ਗਿਆ, ਦੇਖੋ ਬਾਈ ਆਹ ਦੇਖੋ ਮਿੱਤਰੋ, ਕਿਲਾ ਹਾਂਸ ਪਿੰਡ ਰਾੜਾ ਸਾਹਿਬ ਦੇ ਨਾਲ ਆ ਤੇ ਬਾਈ ਪੰਜਾਹ ਸੱਠ ਕਿੱਲਿਆਂ ਦੀ ਠੇਕੇ ਤੇ ਐਰਕੀ ਵਾਹੀ ਆ ਤੇ ਲਗਭਗ ਵੀ ਤਕਰੀਬਨ ਹੀ ਪੰਜ ਤੋਂ ਸੱਤ ਕਿੱਲੇ ਜਿਹੜੇ ਕਿ ਬੌਣੇ ਰੋਗ ਦੇ ਵਿੱਚ ਆ ਗਏ। ਮੈਨੂੰ ਲੱਗਦਾ ਨਹੀਂ ਵੀ ਇਹਦੇ ਚੋਂ ਦਸ ਜਾਂ ਬਾਰਾਂ ਮਣ ਦਾਣੇ ਨਿਕਲਣ ਹੈ।
ਇੰਨਾ ਵੀ ਨਹੀਂ ਹੋਣਾ ਜੀ, ਇੰਨਾ ਵੀ ਨਹੀਂ ਹੋਣਾ।
ਇਹ ਤਾਂ ਵਢਾਈ ਵੀ ਨਹੀਂ ਪੂਰੀ ਕਰ ਦਿੱਤੀ ਤੇ ਫਿਰ ਇਹ ਫਿਰ ਕਿਵੇਂ ਕਰੇਗਾ ਹੁਣ ਇਹਦਾ ਵਾਹੇਗਾ ਕਿ ਕੀ ਕਰੇਗਾ ਇਹਦਾ?
ਨਹੀਂ ਨਹੀਂ, ਇਹ ਤਾਂ ਵਾਹੁਣ ਵਾਲੀ ਹੈ ਜੀ, ਇੱਥੇ ਤਾਂ ਹੁਣ ਕਣਕ ਹੀ ਬੀਜ ਹੋਣੀ।
ਹੈਂ ਤੇ ਯਾਰ ਜਿਹੜੀ ਠੇਕੇ ਲਈ ਆ ਹੁਣ ਇੰਨਾ ਮਹਿੰਗੇ ਭਾਅ ਦਾ ਠੇਕਾ, ਤੇ ਉਹ ਬਾਈ ਨਾਲ ਗੱਲਬਾਤ ਕੀਤੀ ਕੋਈ?
ਨਹੀਂ, ਕੋਈ ਗੱਲਬਾਤ ਨਹੀਂ।
ਉਹ ਕੀ ਕਹਿੰਦਾ? ਕਿ ਕਹਿੰਦਾ ਕੋਈ ਨਹੀਂ ਕਰ ਲਾਂਗੇ ਜੋ।
ਨਹੀਂ, ਕਾਹਨੂੰ ਕਰਦਾ ਹੀ ਕੋਈ।
ਹੈਂ ਆਹ ਵੇਖੋ ਜੀ ਸਾਰੇ ਤਕਰੀਬਨ ਹੀ ਬੁਰਾ ਹਾਲ ਆ ਬਾਈ, ਕਿਤੇ ਕਿਤੇ ਵਿਰਲੀ ਵਿਰਲੀ ਮੁੰਜਰ ਆ ਯਾਰ, ਕਿਤੇ ਕਿਤੇ ਹੈ। ਤੇ ਹਲਦੀ ਰੋਗ ਕਿੰਨੇ ਕੁ ਥਾਂ ਨੂੰ ਆ?
ਹਲਦੀ ਰੋਗ ਵੀ ਹੈਗਾ, ਹਲਦੀ ਰੋਗ ਐਤਕੀ ਜ਼ਿਆਦਾ ਹੀ ਆ, ਸਭ ਦੇ ਹੀ ਆ ਤਕਰੀਬਨ।
ਕਿਵੇਂ ਰਹਿ ਸਕਦੇ ਬਾਈ ਝਾੜ ਤੇਰੇ ਹਿਸਾਬ ਨਾਲ?
ਝਾੜ ਐਤਕੀ ਘੱਟ ਰਹਿਣਗੇ ਵੀਰ,
ਹੈਂ ਆ ਯਾਰ ਇੰਨੀਆਂ ਆਹ ਤਾਂ ਯਾਰ ਬਾਹਲਾ ਹੀ ਬੁਰਾ ਹਾਲ ਹੈ। ਇਹ ਹੁੰਦਾ ਕੀ ਯਾਰ? ਪੱਟ ਖਾਂ ਮੁੱਢ ਪੱਟ ਖਾਂ ਇਹਦੇ ਵੇਖੀ ਅਸੀਂ, ਮੁੱਢ ਮੱਢ ਪੱਟ ਕੇ ਵੇਖਾਂ ਇੱਕ ਅੱਧਾ, ਪਤਾ ਤਾਂ ਲੱਗੇ ਯਾਰ ਇਹਦਾ ਬਾਹਲਾ ਨੁਕਸਾਨ ਆ। ਕਹਿੰਦਾ ਯਾਰ ਕੀ ਠੇਕਾ ਪੈ ਜਾਣਾ ਲੱਗਦਾ ਸਾਰਾ ਹੀ। ਇਹਨੂੰ ਮਾੜੇ ਚੌੜਾ ਕਰ ਹਾਂ ਬੂਟਾ, ਇਹਦੇ ਚ ਹੁੰਦਾ ਕੀ ਆਖਰ ਕੀ ਇਹਨੂੰ?
ਜੜ ਹੀ ਨਹੀਂ ਵੱਧਦੀ, ਜੜ ਦੀ ਗਰੋਥ ਰੋਕ।
ਜੜ ਗਰੋਥ ਰੋਗੀ ਹਨਾ, ਆ ਜੜ ਇੱਥੇ ਹੀ ਰਹਿ ਗਈ, ਨਹੀਂ ਤਾਂ ਪੱਟੇ ਨਹੀਂ ਜਾਂਦਾ ਹਨਾ ਸੌਖਾ ਇਹ।
ਜੜਾਂ ਕਰਕੇ।
ਹਾਂ, ਜੜ ਦੀ ਗਰੋਥ ਰੋਕ। ਆ ਭਰਾ ਜੜਾਂ ਕਾਲੀਆਂ ਉੱਕਣੀ ਉੱਥੇ ਹੀ ਖੜ ਗਈਆਂ ਛੋਟੀਆਂ, ਜਾਣੀ ਚਿੱਟੀਆਂ ਨਵੀਆਂ ਜੜਾਂ ਨਹੀਂ ਨਿਕਲਦੀਆਂ।
ਆ ਆ ਵੇ ਨਵੀਆਂ ਨਹੀਂ ਨਿਕਲੀਆਂ ਹਨਾ। ਆ ਆ ਵੇਖੀ, ਆ ਵੇਖੀ, ਆ ਵੇਖ।
ਕਿੱਥੇ ਜੜ ਨੇ ਨਵੀਂ ਬੂਝੇ ਨੇ ਪਾਉਣਾ।
ਹੂੰ ਇਹ ਤੋਂ ਕੋ ਫਿਰ ਦਵਾਈਆਂ ਦਵਾਈਆਂ ਕਿਹੜੀਆਂ ਕੀਤੀਆਂ?
ਦਵਾਈਆਂ ਵੀ ਬਹੁਤ ਕਰੀਆਂ ਨੇ, ਪਰ ਕੋਈ ਹੱਲ ਨਹੀਂ ਹੋਇਆ ਜੀ।
ਆਹ ਦੇਖੋ ਜੀ, ਐਂ ਜੜ ਆ
ਹੂੰ, ਬਸ ਇਹ ਜੜ ਤੋਂ ਵੱਧ ਹੀ ਨਹੀਂ ਜਦੋਂ ਬੌਣਾ ਰੋਗ ਪੈ ਜੇ ਹੈ, ਉੱਥੇ ਹੀ ਖੜ ਜਾਂਦਾ ਹੈ, ਹੌਲੀ ਹੌਲੀ ਸੁੱਕਣਾ ਸਟਾਰਟ ਹੋ ਜਾਂਦਾ।
ਨਹੀਂ ਨਹੀਂ, ਉੱਥੇ ਹੀ ਖੜ ਜਾਂਦਾ। ਪੂਰੀ ਵਧੀਆ ਐਨ ਖੜੀ ਸੀਗੀ, ਤਿੰਨ ਰਿਓ ਪੈ ਗਏ
ਤਿੰਨ ਰਿਓ ਪਾ ਐ ਉਦੋਂ ਨਹੀਂ ਲੱਗਿਆ ਤੈਨੂੰ, ਤੇ ਲਗਭਗ ਡੇਢ ਮਹੀਨੇ ਪਹਿਲਾਂ ਤੈਨੂੰ ਲੱਗਿਆ ਵੀ
ਉਦੋਂ ਬਿਲਕੁਲ ਐਨ। ਪਹਿਲਾਂ ਪੂਰੀ ਸਾਫ਼ ਖੜੀ ਸੀ, ਵਧੀਆ ਖੜੀ ਸੀ, ਕੋਈ ਹੈ ਹੈ ਹੀ ਨਹੀਂ ਸੀਗਾ।
ਹੈਂ। ਤੇ ਲਗਭਗ ਤੈਨੂੰ ਕਿੰਨੇ ਦਾ ਘਾਟਾ ਛੇ ਸੱਤਾਂ ਕਿੱਲਿਆਂ ਚ ਲਗਭਗ ਲਾ ਤੂੰ, ਜੇ ਸੱਠ ਪੈਂਹਠ ਹਜ਼ਾਰ ਦਾ ਵੀ ਝੋਨਾ ਨਿਕਲੇ ਤਾਂ?
ਆਹੀ ਚਾਰ ਤੋਂ ਪੰਜ ਲੱਖ ਦਾ
ਤੇ ਇਹ ਫਿਰ ਵਢਾਏਗਾ ਫਿਰ ਇਹਨੂੰ
ਤਾਂ ਵੱਢਣੀ ਪੈਣੀ ਹੈ ਹੁਣ, ਅਗਲੀ ਫਸਲ ਬੀਜਣੀ।
ਕੀ ਬੀਜੇਗਾ ਗਾ?
ਕਣਕ,
ਕਣਕ ਹੀ, ਕਣਕ ਝੋਨਾ ਹੀ ਲਾਉਣੇ ਆ, ਦੋ ਫਸਲਾਂ ਹੀ।
ਕਣਕ ਝੋਨਾ ਦੋ ਫਸਲਾਂ।
ਤੇ ਨਹਿਰ ਨੂਰ ਦਾ ਪਾਣੀ ਹੈਗਾ ਇੱਥੇ?
ਨਹੀਂ, ਨਹਿਰ ਦਾ ਪਾਣੀ ਨਹੀਂ, ਮੋਟਰਾਂ ਦਾ ਪਾਣੀ, ਮੱਛੀ ਮੋਟਰ।
ਮੋਟਰਾਂ ਦੇ ਪਾਣੀ ਦੇ? ਅੱਛਾ, ਮੱਛੀ ਮੋਟਰਾਂ ਸਾਰੀਆਂ। ਠੀਕ ਹੈ ਬਾਈ ਜੀ, ਆ ਦੇਖ ਸਕਦੇ ਜੇ ਤੁਸੀਂ ਪੰਜਾਹ ਕਿੱਲੇ ਠੇਕੇ ਤੇ ਲਗਭਗ ਅੱਠ ਤੋਂ ਦਸ ਕਿੱਲੇ ਤਾਂ ਬੌਣੇ ਰੋਗ ਨੇ ਘੇਰ ਲਈ ਹੈ। ਤੇ ਉਹ ਹਲਦੀ ਰੋਗ ਥੱਲੇ ਕਿੰਨੀ ਹੈ?
ਹਲਦੀ ਰੋਗ ਥੱਲੇ ਬਹਿ ਗਏ ਦਸ ਕਿੱਲੇ,
ਯਾਨੀ ਕਿ ਵੀਹ ਕਿੱਲੇ ਖਤਮ ਆ ਤੇ ਤੀਹ ਪੈਂਤੀ ਕਿੱਲੇ ਹੋ ਜਾਊਗਾ ਕੋਈ ਕਵਰ ਲੱਗਦਾ ਕੋਈ?
ਖਤਮ ਨੇ। ਹੋ ਜੂਗਾ ਅਗਲੇ ਸਾਲ ਦੇਖ ਲਾਂਗੇ।
ਆਹੀ ਹੌਸਲਾ ਮਾਰ ਜਾਂਦਾ ਆਪਾਂ ਨੂੰ ਯਾਰ ਕੀ ਨਹੀਂ ਤਾਂ ਅਗਲੇ ਸਾਲ ਸਹੀ ਹਨਾ।
ਅਗਲੇ ਸਾਲ,
ਜ਼ਿਮੀਦਾਰ ਦਾ ਅਗਲੇ ਚੱਲ ਕੋਈ ਨਹੀਂ ਅਗਲੇ ਸਾਲ ਵੇਖ ਲਾਂਗੇ।
ਅਗਲੇ ਸਾਲ ਤੇ।
ਹੋਰ ਵੀ ਕੋਈ ਕੰਮ ਹੈਗਾ ਤੁਹਾਡਾ ਨਾਲ?
ਨਹੀਂ, ਹੋਰ ਕੋਈ ਕੰਮ ਨਹੀਂ, ਇਕੱਲਾ ਖੇਤੀਬਾੜੀ ਖੇਤੀ ਦੇ,
ਬਲਾ ਖੇਤੀ ਦਾ ਹੀ ਹੈ। ਹੈਂ ਇਹ ਤਾਂ ਫਿਰ ਜਿਹੜੀ ਆਪਦੀ ਬਾਰਾਂ ਕਿੱਲੇ ਉਹ ਵੀ ਵਿੱਚ ਵੜ ਜਾਣੀ ਐਰਕੀ ਹਨਾ।
ਉਹ ਵੀ ਵਿੱਚੇ ਜਾਣੀ। ਹਾਂ,
ਇਹ ਐਰਕੀ ਘਾਟਾ ਪਿਆ ਕਿ ਪਹਿਲਾਂ ਵੀ ਕਦੇ ਕਿ ਪਿਆ?
ਇਹ ਐਤਕੀ ਹੋਇਆ ਸਾਡੇ, ਪਹਿਲਾਂ ਹੈ ਨਹੀਂ ਸੀਗਾ ਇਹ, ਸਾਡੇ ਏਰੀਏ 'ਚ ਨਹੀਂ ਸੀਗਾ ਪਹਿਲਾਂ ਇਹ ਰੋਗ,
ਹੈਂ, ਇਹ ਰੋਗ ਪਹਿਲਾਂ ਹੈ ਹੀ ਨਹੀਂ ਸੀ, ਇਹ ਪਹਿਲੇ ਸਾਲ ਆਇਆ ਤੁਹਾਡੇ।
ਪਹਿਲੇ ਸਾਲ ਆਇਆ
ਹਲਦੀ ਰੋਗ ਵੀ ਪਹਿਲੇ ਸਾਲ ਆਇਆ ਤੇ ਬੌਣਾ ਰੋਗ ਵੀ ਪਹਿਲੇ ਸਾਲ।
ਬੌਣਾ ਰੋਗ, ਪਹਿਲੇ ਸਾਲ
ਪਹਿਲਾਂ ਜੀ ਮਾੜਾ ਮੋਟਾ ਹੁੰਦਾ ਸੀ, ਇੰਨਾ ਜ਼ਿਆਦਾ ਮਕਦਾਰ 'ਚ।
ਇਹ ਤੁਸੀਂ ਤਾਂ ਫਿਰ ਹੈਰਾਨੀ ਵਾਲੀ ਗੱਲ ਆ ਹਨਾ, ਭੈਣ ਨੇ ਖੱਤੇ ਦੇ ਖੱਤੇ ਹੀ ਵਿਹਲੇ ਹੋ ਜਾਣੇ ਯਾਰ, ਕਮਾਲ ਹੋ ਗਈ। ਲੈ ਛੇ ਸੱਤ ਕਿੱਲੇ ਆ ਆ ਵੀ ਸਾਰੇ ਬੌਣੇ ਰੋਗ ਚ ਹੈ, ਤੇ ਸਾਰੇ ਵੱਢਣਾ ਤਾਂ ਪੈਣਾ ਹੀ ਆ ਹੈ, ਕੁਛ ਨਾ ਕੁਛ ਦਾਣੇ ਚਲੋ ਹਲਦੀ ਹੁਲਦੀ ਹੋ ਗਈ।
ਵਿਹਲੇ ਹੋਏ ਪਏ,
ਤੇ ਉਹ ਉਧਰ ਜਿਹੜਾ ਉਧਰਲੇ ਏਰੀਏ ਨੂੰ ਹਲਦੀ ਰੋਗ ਆ, ਆ ਚੱਲੀਏ ਉਧਰ, ਚੱਲੀਏ ਉਧਰ ਵੇਖੀਏ।
ਉਹਨੂੰ ਹਲਦੀ ਰੋਗ।
ਕੁਛ ਤਾਂ ਉਧਰ ਰਹਿ ਗਈ ਜ਼ਮੀਨ, ਕੁਛ ਇੱਧਰ ਰਹਿ ਗਈ ਹੈ। ਤਾਂ ਮਿੱਤਰੋ ਐਰਕੀ ਕਿਸਾਨ ਦਾ ਸਮੇਂ ਮਾਰ ਆ। ਅੱਜ ਤੋਂ ਨਾ ਕੁਝ ਸਮਾਂ ਪਹਿਲਾਂ ਕਹਿੰਦੇ ਸੀ ਵੀ ਬੜਾ ਚੰਗਾ ਸਮਾਂ, ਬੜਾ ਚੰਗਾ ਸਮਾਂ ਆਊਗਾ, ਬਾਰਿਸ਼ਾਂ ਪੈ ਗਈਆਂ ਨੇ ਹੈ। ਤਾਂ ਆ ਉਹਨਾਂ ਬਾਰਿਸ਼ਾਂ ਕਰਕੇ ਦੇਖ ਲਓ ਤੁਸੀਂ ਕਿੰਨਾ ਨੁਕਸਾਨ ਹੋਇਆ। ਕਹਿੰਦੇ ਨਾ ਜਿਹੜੀ ਬੇਟਾਈਮੀ ਬਾਰਿਸ਼ ਉਹ ਵੀ ਨੁਕਸਾਨ ਕਰਦੀ ਹੈ।
ਹੁਣ ਆਹ ਇੱਕ ਬੀ ਆ ਵਧੀਆ ਖੜਾ ਤੇ ਇਹ ਵੀ ਪੂਸਾ ਚੁਤਾਲੀ ਆ।
ਆਹ ਕਿਹੜਾ ਬੀ ਹੈ ਇਹ? ਹੈਂ, ਤੇ ਉਹ ਵੀ ਪੂਸਾ ਚੁਤਾਲੀ ਉਹ।
ਇਹ ਥੋੜ੍ਹੀ ਜਿਹੀ ਲੇਟ ਲਈ ਸੀ, ਇਹਨੂੰ ਬਿਲਕੁਲ ਨਹੀਂ ਹੈਗਾ, ਗੇਤੀ ਨੂੰ ਇਹ ਜ਼ਿਆਦਾ ਹੈ
ਬਸ ਜਿਹੜੇ ਯਾਰ ਮੀਂਹਾਂ ਦੇ ਵਿੱਚ ਆ ਗਏ ਉਹਨਾਂ ਨੂੰ ਬੌਣਾ ਰੋਗ ਵੀ ਆ ਤੇ ਹਲਦੀ ਰੋਗ ਵੀ ਹੈ ਨਾ।
ਬੌਣਾ ਰੋਗ। ਹੁਣ ਇਹ ਵੀ ਪੂਸਾ ਤੇ ਵਧੀਆ ਖੜੀ ਆ।
ਇਹ ਵਧੀਆ ਹੈ, ਪਰ ਉਨੀ ਵਧੀਆ ਨਹੀਂ ਗੀ ਜਿੰਨੀ ਹੋਣੀ ਚਾਹੀਦੀ ਆ। ਜਿਵੇਂ ਬਾਈ ਸਾਡੇ ਖੜੀ ਆ ਨਾ, ਓਡਾ ਫੱਬ ਹੈ ਨਹੀਂਗਾ ਤੁਹਾਡੇ ਦੇ। ਸਾਡੇ ਉੱਥੇ ਲੋਕਾਂ ਨੇ ਜਿਹੜੀ ਲੇਟ ਲਾਈ ਹੈ ਨਾ ਥੋੜੀ ਜੀ ਪੂਸਾ, ਹੁਣ ਜਿਹੜੀ ਨਿਸਰੀ ਆ
ਆਹ ਜਿਹੜੀ ਪਿੱਛੋਂ ਲੱਗੀ ਆ ਉਹ ਜ਼ਿਆਦਾ ਵਧੀਆ ਖੜੀ ਆ।
ਉਹ ਜ਼ਿਆਦਾ ਵਧੀਆ ਹੈ ਨਾ।
ਤਕਰੀਬਨ ਹੀ ਇੱਧਰ ਮੱਛੀ ਮੋਟਰਾਂ ਬਾਈ ਸਾਰੇ?
ਤਕਰੀਬਨ ਸਾਰੇ ਹੀ ਨੇ।
ਆ ਜਿਹੜਾ ਆ ਤਾਂ ਤੇਰੇ ਹਲਦੀ ਨਾਲ ਹੀ ਭਰਿਆ ਪਿਆ ਕੰਮ ਹੈ।
ਇਹਦੇ ਚ ਹਲਦੀ ਰੋਗ ਜਿਆਦਾ।
ਲੈ ਬਾਈ, ਇਹ ਇਹ ਕਿਹੜੀ ਵੈਰਾਈਟੀ ਆ? ਆਹ ਇਹ ਵੀ ਪੂਸਾ ਚੁਤਾਲੀ ਆ।
ਇਹ ਵੀ ਪੂਸਾ ਚੁਤਾਲੀ। ਪੂਸਾ ਚੁਤਾਲੀ।
ਇਹ ਗੇਤੀ ਆ ਯਾਨੀ ਕਿ ਥੋੜੀ ਜੀ।
ਇਹ ਉਹ ਤੋਂ ਪਿੱਛੋਂ ਲੱਗੀ ਆ ਪੰਜ ਛੇ ਦਿਨ।
ਪੰਜ ਛੇ ਦਿਨ। ਇਹ ਕੀ ਗੱਲ ਆ?
ਇਹ ਪਤਾ ਨਹੀਂ ਅਗੇਤੀਆਂ ਨੂੰ ਜ਼ਿਆਦਾ ਮਾਰ ਪਈ ਆ ਬੌਣੇ ਬੁੱਝੇ ਨੂੰ।
ਇਹ ਤਾਂ ਯਾਰ ਤੇਰੇ ਸਾਰੇ ਹੀ ਆ ਬੁਰਾ, ਕੋਈ ਵੀ ਬੂਟਾ ਖਾਲੀ ਨਹੀਂ ਹੈਗਾ। ਆ ਵੇ ਲਾਲਾ ਲੈ, ਇਹ ਤਾਂ ਹਰ ਇੱਕ ਬੂਟੇ ਨੂੰ ਭੈਣ ਨਹੀਂ ਕੋਈ ਡੋਡੀ ਜੀ ਲੱਗ ਗਈ ਹੈ। ਲੈ ਇਹ ਜਦੋਂ ਵੱਢੇਗਾ ਔਖਾ ਬੜਾ ਹੋਏਗਾ ਫਿਰ, ਹੈਂ ਹਨਾ?
ਹੋਰ ਬਹੁਤ ਔਖੇ।
ਇਹ ਤਾਂ ਬਿਮਾਰ ਕਰ ਦਿੰਦੀ ਹੋਣੀ ਬੰਦੇ ਨੂੰ ਚੰਗੇ ਭਲੇ ਨੂੰ।
ਇਹ ਤਾਂ ਹੈ।
ਚੈਰ ਕੀ ਯਾਨੀ ਕਿ ਘਾਟੇ ਬੰਦੀ ਸੌਦਾ ਹੈਂ।
ਐਤਕੀ ਘੱਟ ਇਹਦੇ।
ਚਲੋ ਹੌਸਲਾ ਹੀ ਆ ਬਾਈ ਜੀ, ਕਿਸੇ ਨੂੰ ਕੁਝ ਕਹਿ ਨਹੀਂ ਸਕਦੇ, ਅਸੀਂ ਤਾਂ ਆਪਦਾ ਦੁੱਖ ਵਿਖਾ ਸਕਦੇ ਆ, ਉਹਨਾਂ ਸਰਕਾਰਾਂ ਨੂੰ ਰੋਕ ਸਕਦੇ, ਉਹਨਾਂ ਦਵਾਈਆਂ ਵਾਲਿਆਂ ਨੂੰ ਕਹਿ ਕਹਿ ਸਕਦੇ ਹਾਂ ਭਾਈ ਭਾਈ ਖਿਆਲ ਰੱਖੋ, ਕੋਈ ਚੱਜ ਦੀਆਂ ਦਵਾਈਆਂ ਬਣਾਓ, ਚੱਜ ਦੇ ਸੀਡਸ ਬਣਾਓ ਜਿਹੜੀਆਂ ਇੰਨੀਆਂ ਬਿਮਾਰੀਆਂ ਤੋਂ ਬਚਣ।
ਹਾਂਜੀ।
ਆਉਣਾ ਦੇਖੋ ਪੰਜਾਹ ਕਿੱਲੇ ਠੇਕੇ ਲੈ ਕੇ ਕਹਿੰਦਾ ਵੀ ਆਹ ਸਾਲ ਜਿਹੜਾ ਕਿ ਮੈਨੂੰ ਲੱਗਦਾ ਵੀ ਪੰਜ ਤੋਂ ਸੱਤ ਸਾਲ ਬੰਦਾ ਪਿੱਛੇ ਜਾ ਵੜੂਗਾ, ਹੈਂ। ਬਹੁਤ ਘਾਟਾ, ਬਹੁਤ ਘਾਟਾ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੀ, ਤਾਂ ਰੱਬ ਰਾਖਾ ਜੀ।